ਨਾਮ ਮਗਰਪ੍ਰੀ ਸਿੰਘ ਜੀ ਗੁਰਪ੍ਰੀਤ ਦੀ ਕਿਛੋਲੀ ਮੀਡੀਆ ਦੇ ਵੀਡੀਓ ਵਾਇਰਲ ਹੋ ਰਹੀ ਹੈ ਪੈਸੇ ਨੂੰ ਲੈ ਕੇ ਟਰੈਕਿੰਗ ਨੂੰ ਕੀ ਮਸਲਾ ਇਹ ਸਭ ਬੇਬੁਨਿਆਦ ਗੱਲਾਂ ਨੇ ਜੀ ਬਿਨਾ ਗੱਲ ਦੇ ਇਲਜ਼ਾਮ ਨੇ ਜੀ ਜਦ ਕਿ ਮੈਂ ਉਹ ਦਿਨ ਸਾਰਾ ਦਿਨ ਇਹਦੇ ਨਾਲ ਹੀ ਸੀ ਜੀ ਮੈਂ ਇਹਨੂੰ ਸ਼ਾਮ ਨੂੰ ਘਰੇ ਛੱਡਣ ਗਿਆ ਜੀ ਜਾ ਕੇ ਅਜੇ ਅਸੀਂ ਬੈਠੇ ਵੀ ਨਹੀਂ ਹੈਗੇ ਜੀ ਘਰੇ ਤੇ ਉਦੋਂ ਪਹਿਲੀ ਇਹਨੇ ਉਹ ਖੋਲਿਆ ਜੀ ਦੱਬੇ ਜੇ ਸਾਹਮਣੇ ਕੱਢ ਕੇ ਫੋਨ ਵੀਡੀਓ ਲਗਾ ਕੇ ਜੀ ਬਣਾਉਣਾ ਮੈਂ ਜੇ ਰੋਕਿਆ ਵੀ ਬੀ ਇਹ ਤੂੰ ਕੀ ਕਰ ਰਿਹਾ ਤੇ ਸਾਹਮਣੇ ਜਿਹੜੇ ਡੱਬੇ 'ਚ ਖੋਲਣ ਲੱਗ ਗਏ ਜੀ ਬਾ ਉਹ ਤੁਹਾਡੇ ਸਾਹਮਣੇ ਹੈ ਜਿਹੜਾ ਕੁਝ ਆਇਆ ਹੈਗਾ ਜੀ ਆਪਾਂ ਨੇ ਇਹਦੇ ਨਾਲ ਮੇਰਾ ਕੋਈ ਨਾਮ ਐਨੇ ਕਿਸੇ ਚੀਜ਼ ਨੂੰ ਹੱਥ ਲਾਇਆ ਨਾ ਆਪਣੇ ਕੋਈ ਹੱਥ 'ਚ ਚੀਜ਼ ਆਏਗੀ ਤੀ ਜੀ ਬਿਨਾ ਗੱਲ ਦੀ ਝੂਠੇ ਬੇਬੁਨਿਆਦ ਇਲਜ਼ਾਮ ਨੇ ਜੀ ਇਹ ਕਹਿੰਦੇ ਕਿ ਟਰੱਕ ਯੂਨੀਅਨ ਦੇ ਮਾਸੋਂ ਤੁਸੀਂ ਪੈਸੇ ਵਾਪਸ ਕਰਨੀ ਹੈ ਹੋ ਜਾ ਕੋਈ ਮਸਲਾ ਹੈ ਕੋਈ ਹੈ ਜੀ ਦੇਖੋ ਜੀ ਟਰੱਕ ਜੂਨੀਅਨ ਦਾ ਨਾਂ ਤਾਂ ਮੈਂ ਕੋਈ ਆਪਰੇਟਰ ਆ ਜੀ ਨਾ ਟਰੱਕ ਜੂਨੀਅਨ ਨਾਲ ਮੇਰਾ ਕੋਈ ਸਬੰਧ ਹੈ ਜੀ ਇਹ ਤਾਂ ਮਤਲਬ ਕਿ ਬਿਨਾ ਗੱਲ ਦੇ ਇਲਜ਼ਾਮ ਨੇ ਜੀ ਮੋਦਕ ਵੀ ਬੇਬਨੇ ਆਪਣਾ ਕੋਈ ਸਬੰਧ ਨਹੀਂ ਹੈਗਾ ਜੀ ਇਹਨਾਂ ਨਾਲ ਇਹ ਚੀਜ਼ਾਂ ਨਾਲ ਇਹ ਤਾਂ ਇੱਕ ਬਸ ਇੱਕ ਆਪ ਦੇ ਕੋਲੇ ਹੀ ਬਣਾਈ ਹੋਈਆਂ ਮਣਕੜਕ ਕਹਾਣੀਆਂ ਨੇ ਜੀ ਇਹ ਉਹ ਨੌਲੇਜ ਜਾਂਦੇ ਨੇ ਐਮਐਲਏ ਸਾਹਿਬ ਤਾਂ ਕਹਿੰਦੇ ਨੇ ਕਿ ਸਾਨੂੰ ਪੈਸੇ ਮੋੜਨਾ ਹੈ ਨੇ ਜਾਂ ਫੋੜੇ ਦਾ ਮਸਲਾ ਨਾ ਜੀ ਨਾ ਐਮਐਲਏ ਸਾਹਿਬ ਦਾ ਜਾਂ ਮੇਰਾ ਇਹਦੇ ਨਾਲ ਕੋਈ ਉਹ ਨਹੀਂ ਹੈਗਾ ਜੀ ਲੱਗਦਾ ਹੈਗਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਬਾਕੀ ਪਰਮਾਤਮਾ ਅੱਗੇ ਹਾਜ਼ਰ ਨਾਜ਼ਰ ਹੋ ਕੇ ਕਹਿੰਦੇ ਆਂ ਜੀ ਆਪਾਂ ਸਾਰਾ ਕੁਝ ਸਾਹਮਣੇ ਆਜੂਗਾ ਜੀ ਅੱਗੇ ਆਪਾਂ ਇਹ ਤਾਂ ਬਿਲਕੁਲ ਆਪਣੇ ਤੋਂ ਬਾਹਰ ਨਹੀਂ ਜੀ ਗੱਲਾਂ ਇਹ